ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਆ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸੱਜਣੋ ਸੰਗਰੂਰ। ਕੰਮ ਹੈਗਾ ਵਪਾਰ ਦਾ ਤੇ ਨਾਲ ਨਾਲ ਬਾਈ ਦਾ ਕੰਮ ਹੈਗਾ ਡਾਕਟਰੀ ਦਾ। ਚਾਰ ਗਾਵਾਂ ਦਿਖਾਵਾਂਗੇ, ਦੋ ਕੋਲੇ ਦੁੱਧ ਤਿਆਰ ਆ, ਜਿਵੇਂ ayershyre ਵੱਛੀ ਖੜੀ ਆ, ਇਹਦੇ ਕੋਲ ਵੀ 17-18 ਕਿਲੋ ਤਿਆਰ ਆ ਤੇ ਕਾਲੀ ਵੱਛੀ ਕੋਲ ਵੀ 17-18 ਤਿਆਰ ਆ ਤੇ ਦੂਜੀਆਂ ਦੋ ਹੈਗੀਆਂ ਨੇ ਸੱਜਣੋ ਗੱਭਣਾਂ। ਤੇ ਬਾਕੀ ਜਿਹੜਾ ਰੇਟ ਆ, ਰੇਟ ਬਾਈ ਤੋਂ ਕਰਾ ਦੂੰਗਾ ਸਾਰੀਆਂ ਦਾ ਵੀਡੀਓ 'ਚ ਹੀ। ਇੱਕ ਗੱਲ ਸ਼ੁਰੂ 'ਚ ਹੀ ਦੱਸ ਦੇਣਾ, ਜਿਹੜਾ ਵੀ ਪਸ਼ੂ ਪਸੰਦ ਆਊਗਾ ਉਹ ਤੁਸੀਂ ਡੰਗ ਦੋ ਡੰਗ ਚੋ ਕੇ ਤੇ ਗੱਬਣ ਦਾ ਬਾਈ ਦੇ ਘਰੋਂ ਚੇਪਾ ਲਾ ਕੇ ਲੈ ਜਿਓ। ਉਦੋਂ ਬਾਅਦ ਬਾਈ ਕਹਿੰਦਾ ਕਿਸੇ ਵੀ ਪਸ਼ੂ ਦੀ ਕੋਈ ਵੀ ਜ਼ਿੰਮੇਵਾਰੀ ਨਹੀਂ ਹੋਊਗੀ, ਉਹ ਤੁਸੀਂ ਇੱਥੇ ਹੀ ਤਸੱਲੀ ਕਰ ਲਿਓ। ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ। ਆਜੋ ਜੀ, ਹੋਰ ਕੀ ਹਾਲ ਹੈ ਜੀ?
ਐਨ ਵਧੀਆ ਵੱਡੇ ਬਾਈ, ਐਨ ਜਮਾ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਨੰਬਰ ਬੋਲ ਦਿਓ ਜੀ।
70890 09627।
78890 096 ਤੇ 27 ਹਨਾ।
09627। ਹੂੰ, ਇੱਥੋਂ ਕਰ ਲੈਂਦੇ।
ਇੱਥੋਂ ਕਰ ਲਈ ayershyre ਤੋਂ ਸ਼ੁਰੂ। ਆ ਮਾਰ ਗਰੀ ਕੈਮਰਾ ਇੱਕ ਨੰਬਰ ਵਾਲੀ ਤੇ ਨਾਲ ਬੱਚਾ ਕੀ ਆ ਇਹਦੇ?
ਬੱਸਾ ਜੀ ਮਗਰ।
ਆ ਤੋਰ ਬਾਈ ਖੋਲ ਕੇ। ਨਾਲ ਆ ਗਿਆ ਮੇਲ ਕਾਫ। ਸੂਆ ਕਿਹੜਾ ਇਹਦਾ?
ਸੂਆ ਦੂਜਾ ਜੀ।
ਸੂਆ ਦੂਜਾ ਤੇ ਕਿੰਨੇ ਕੁ ਦਿਨ ਦਾ ਹੋਊਗਾ ਸੂਆ ਇਹਦਾ?
ਸੂਆ ਹੋ ਗਿਆ ਹੋਣਗੇ 10-12 ਦਿਨ ਜੀ।
10-12 ਦਿਨ ਦਾ। ਆ ਤੇ ਆਰਡਰ ਦੀ ਸ਼ੇਪ ਸੋਹਣੀ ਰੱਖਦੀ ਆ ਹਨਾ, ਨਾਲ ਲੱਗਵਾਂ ਆਰਡਰ ਰੱਖਦੀ ਆ।
ਹਾਂ ਜੀ, ਬਹੁਤ ਵਧੀਆ, ਚਵਾਈ ਚ ਵੀ ਬਹੁਤ ਇੱਕ ਨੰਬਰ ਆਈ ਜਮਾ।
ਆ ਗਈ ਸੱਜਣੋ ayershyre ਦੇ ਵਿੱਚ। ਤੇ ਬਾਕੀ ਜਿਹੜੀ ਚਬਾਈ ਆ, ਚਬਾਈ ਬਾਈ ਕਹਿੰਦਾ ਇਹਦੀ ਬਾਹਲੀ ਖਰੀ ਆ, ਮੱਝਾਂ ਨਾਲ ਦੀ ਚਬਾਈ ਆ ਵੱਛੀ ਦੀ। ਸੂਆ ਦੂਜਾ, ਆਰਡਰ ਇਦਾਂ ਦੀ ਰੱਖਦੀ ਆ, ਨਾਲ ਲੱਗਮਾ ਟੁੱਟਮਾ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ।
ਆਏਂ ਰੱਖਦੇ ਜੀ ਨਾਲ ਲੱਗ।
ਤੇ ਬਾਕੀ ਸੁਭਾਅ ਦੀ ਠੰਡੀ ਆ ਚੋਣ ਚਵਾਉਣ ਨੂੰ।
ਜਮਾ ਜੀ ਜਮਾ।
ਦੁੱਧ ਤਿਆਰ ਕਿੰਨਾ ਬਾਈ ਹੁਣ ਇਹਦੇ ਕੋਲੇ?
17 ਕਿਲੋ ਜਮਾ ਠੰਡਾ।
17 ਹੈਗਾ ਤਿਆਰੀ ਦਾ।
ਜਮਾ ਜੀ, ਚਾਰ ਡੰਗ ਚੋ ਕੇ ਲੈ ਕੇ ਜਾਵੇ ਅਗਲਾ ਜੀ।
ਠੀਕ ਆ। ਆ ਗਈ ayershyre ਦੇ ਵਿੱਚ ਨਾ, ਆ ਗਈ ਸੱਜਣੋ ayershyre ਦੇ ਵਿੱਚ, ਕਿਉਂਕਿ ayershyre ਹੋ ਗਈ, ਜਰਸੀ ਹੋ ਗਈ, ਬਹੁਤ ਰੇਅਰ ਮਿਲਦੀਆਂ ਗਾਵਾਂ ਇਹ।
ਹਾਂ ਜੀ,
ਤੇ ਹਾਈਟ ਵੀ ਚੰਗੀ ਰੱਖਦੀ ਆ, ਨਾ ਹੀ ਬਾਹਲੀ ਵੱਡੀ ਆ ਤੇ ਨਾ ਹੀ ਬਾਹਲੀ ਛੋਟੀ ਆ, ਮੀਡੀਅਮ ਹਾਈਟ ਦੇ ਵਿੱਚ ਆ ਗਈ। ਜਗ੍ਹਾ ਵੀ ਤੁਹਾਡੀ ਘੱਟ ਰੋਕੂ ਤੇ ਜਿਹੜੀ ਕੰਪੈਸਿਟੀ ਆ, ਕੰਪੈਸਿਟੀ ਦੁੱਧ ਦੀ ਚੰਗੀ ਆ। ਇੱਕ ਤਾਂ ਹੁੰਦਾ ਵੀ ਯਾਰ ਇਹ ਇੰਨਾ ਦੇ ਦੂ ਬਾਈ ਹਨਾ, ਇੱਕ ਸਬੱਬ ਹੁੰਦਾ ਵੀ ਇਹਦੇ ਕੋਲ ਯਾਰ ਇੰਨਾ ਤਿਆਰ ਆ, ਤਿਆਰ ਤੇ ਦੇ ਦੂਗੀ ਚ ਗੱਲ ਚ ਉਹੀ ਗੱਲ ਆ ਵੀ ਸੱਜਣੋ ਪੈ ਜਾਂਦਾ ਖਾਸਾ ਅੰਤਰ।
ਹਾਂ ਜੀ, ਤਿਆਰ ਆ ਜੀ।
ਪਰ ਇਹਦੇ ਕੋਲੇ ਜਿਹੜਾ ਦੁੱਧ ਆ, ਬਾਈ ਕਹਿੰਦਾ ayershyre ਵੱਛੀ ਕੋਲੇ ਤਿਆਰੀ ਦਾ ਦੁੱਧ ਹੈ, ਜਿਹੜਾ ਤੁਸੀਂ ਡੰਗ ਦੋ ਡੰਗ ਚਾਰ ਡੰਗ ਬਾਈ ਦੇ ਘਰੋਂ ਚੋ ਸਕਦੇ ਹੋ। ਲੈ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀ ਲੱਗਰੀ। ਇੱਧਰ ਮਾਰ ਕੈਮਰਾ, ਲੈ ਵੀ ਚਵਾਈ ਦਿਖਾਈਏ ਕੈਸੀ ਆ ਓਏ। ਇੱਥੋਂ ਦਿਖਾ ਦੇ, ਲੈ ਉਹ ਮਾਰ ਕੇ ਦਿਖਾ ਦੇਣਾ ਤੁਹਾਨੂੰ ਮੈਂ ਇੱਕ ਇੱਕ ਧਾਰਾ। ਚਵਾਈ ਦੀ ਐਨ ਆ ਗਈ ਜਮਾਂ, ਕਿਉਂਕਿ ਥੱਲੇ ਜ਼ਿਆਦੇ ਤਾਂ ਨਹੀਂ ਮਾਰਦਾ, ਆਪਣੇ ਭਰਾ ਲੜ ਪਾਉਂਦੇ ਨੇ ਫਿਰ। ਆ ਲੈ ਚਬਾਈ ਤਾਂ ਮੱਝਾਂ ਨਾਲ ਦੀ ਆ ਯਾਰ, ਚਬਾਈ ਦੇ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ ਹੈਗੀ, ਐ ਆਊ ਪ੍ਰੈਸ਼ਰ ਐ। ਇਹ ਪੈਸੇ ਕਿੰਨੇ ਲਵਾਂਗੇ?
ਇਹਦਾ ਲੈਣ ਦੇਣ 65,000 ਜੀ।
ਫਿਕਸ ਜਿਹੀ ਆ, ਠੀਕ ਆ ਗੱਲ।
ਜਮੀ ਬਸ ਮਾਣ ਤਾਣ ਕਰ ਦਾਂਗੇ।
ਆ ਜਾ ਇੱਧਰਲੇ ਬੰਨੇ। ਬਾਈ ਕਹਿੰਦਾ ਲੈਣ ਦੇਣ ਜਿਹੀ ਰੇਟ ਆ ਵੱਛੀ ਦਾ, 65,000 ਦੀ ਦੇ ਦੇਣੀ ਆ, ਦੁੱਧ 17 ਕਿਲੋ ਆ। ਇਹ ਨਸਲ ਦੀ ਇੱਕ ਖਾਸੀਅਤ ਆ ਵੀ ਇਹ ਗਰਮੀ ਬਹੁਤ ਘੱਟ ਮਨਾਉਂਦੀ ਆ, ਸੁਭਾਅ ਦੀ ਬਿਲਕੁਲ ਠੰਡੀ ਸੀਲ ਆ। ਤਾਂ ਦੁਬਾਰੇ ਤੁਹਾਨੂੰ ਐਂ ਬਿਨਾਂ ਬੱਚੇ ਤੋਂ ਫੇਰ ਬਹਿ ਕੇ ਦਿਖਾ ਦੇਣਾ। ਲੈ ਲੈ ਜਿਵੇਂ ਜਿਵੇਂ ਮਰਜ਼ੀ ਮਾਰ ਕੇ ਦਿਖਾ ਦਈਏ ਧਾਰਾਂ, ਕੋਈ ਸਮੱਸਿਆ ਨਹੀਂ ਹੈਗੀ। ਬੱਚਾ ਛੱਡੋ ਨਾ ਛੱਡੋ, ਚਵਾਈ ਐਸੀ ਲੱਗੀ ਆ ਵੀ ਜਿਵੇਂ 2-3 ਲੱਖ ਵਾਲੀ ਚੰਗੀ ਝੋਟੀ ਨੂੰ ਲੱਗੀ ਆ, ਤੇ ਦੁੱਧ ਦਾ ਕਲਰ ਵੀ ਚਿੱਟਾ ਬਿਲਕੁਲ। ਇਹ ਹੋ ਜੂਗੀ 65 ਦੀ। ਤੇ ਹੁਣ ਆ ਜਾ ਕਰੀ 2 ਨੰਬਰ ਵਾਲੀ, ਤੇ ਇਹ ਆ ਗਈ ਕ੍ਰੋਸ ਅੰਗ ਚ ਬਾਈ ਹਨਾ।
ਹਾਂਜੀ।
ਤੋਰ ਚੋਬਰਾ ਖੋਲ ਕੇ, ਇਹਦਾ ਸੂਆ ਕਿਹੜਾ?
ਇਹਦਾ ਉਹ ਤੀਜਾ ਚੌਥਾ ਜੀ।
ਤੀਜਾ ਚੌਥਾ ਹੋਊ ਹਨਾ।
ਹਾਂ ਜੀ।
ਆ ਤੀਜਾ ਚੌਥਾ ਸੂਆ ਹੋਊਗਾ। ਤੇ ਕ੍ਰੋਸ ਅੰਗ ਚ ਨੇ ਜਿਹੜੀਆਂ, ਮਤਲਬ ਗਰਮੀ ਨਹੀਂ ਮਨਾਉਂਦੀਆਂ ਬਾਈ ਹਨਾ, ਗਰਮੀ ਬਹੁਤ ਘੱਟ ਮਨਾਉਂਦੀਆਂ।
ਹੈਗਾ ਜੀ। ਨਾ ਨਾ ਜੀ।
ਇਹਦਾ ਸੂਆ ਕਿੰਨੇ ਕੁ ਦਿਨ ਦਾ?
ਇਹਨੂੰ ਹੋ ਗਿਆ ਜੀ 22-23 ਦਿਨ।
22-23 ਦਿਨ ਦਾ ਸੂਆ। ਤੇ ਦੁੱਧ ਹਾਜ਼ਰ ਕਿੰਨਾ ਕਹਿੰਦੇ ਕੋਲ?
18 ਕਿਲੋ ਜੀ।
18 ਕਿਲੋ ਤਿਆਰੀ ਦਾ।
ਹਾਂ ਜੀ।
ਆ ਤੁਰਦੀ ਘੱਟ ਹੈ ਨਾ।
ਤੁਰਦੀ ਬਾਈ ਉਹ ਬੰਦਾ ਨਹੁੰ ਕੱਚੇ ਲਾ ਗਿਆ ਯਾਰ, ਪੈਰ ਕਰਾਈ ਥੋੜੇ ਜਿਹੇ।
ਠੀਕ ਹੈ ਗੱਲ ਆ। ਇੱਕ ਉਰੇ ਪੱਕਾ ਤੇਰੇ ਕੋਲੇ ਹਨਾ।
ਇੱਕ ਪੱਕਾ ਹੈਗਾ ਆਪਣੇ, ਜਮਾ 24 ਘੰਟੇ ਪੱਕਾ ਹੀ ਆ।
ਠੀਕ ਹੈ ਗੱਲ। ਇੱਕ ਬਾਈ ਕੋਲੇ ਪੱਕੇ ਵਾਲਾ ਸਿਸਟਮ ਹੋ ਗਿਆ, ਇੱਕ ਬਾਈ ਕਹਿੰਦਾ ਯਾਰ ਇਹਦੇ ਪੈਰ ਪੈਰ ਸਮਰਾਏ ਵੇ ਆ ਥੱਲਿਓਂ, ਵੀ ਉਹ ਨੌ ਕਈ ਵਾਰੀ ਜਦੋਂ ਕੱਚਾ ਕੁੱਚਾ ਲੈ ਜਾਂਦਾ ਹਨਾ
ਹਾਂ ਹਾਂ। ਆਹ ਦੇਖਾ, ਬਾਕੀ ਆਹ ਕੰਮ ਹੋ ਜਾਂਦਾ ਕਈ ਵਾਰੀ, ਤੋਰ ਦੇ ਤਾਰ ਦੇ।
ਆ ਪਸ਼ੂ, ਉਹਦੇ ਕਰਕੇ ਕਿੱਲਤ ਜੀ ਮੰਨ ਜਾਂਦਾ ਥੋੜੀ ਜਿਹੀ। ਦੁੱਧ ਤਿਆਰ ਕਿੰਨਾ ਬਾਈ ਹੁਣ?
18 ਕਿਲੋ ਜਮਾ ਵੀਰੇ ਕੰਡੇ ਵਾਲਾ।
18 ਕਿਲੋ ਮੱਝਾਂ ਵਰਗਾ।
ਹਾਂ,
ਡੰਗ ਤੋਂ ਡੰਗ ਚਵਾ ਦਾਂਗੇ।
ਚਾਹੇ ਚਾਰ ਡੰਗ ਚੋ ਕੇ ਲੈ ਕੇ ਜਾਵੇ ਅਗਲਾ ਜੀ।
ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਮਗਰ ਬੱਸੀ ਜੀ, ਉਹਨੂੰ ਥਲੇਰੀਆ ਹੋ ਗਿਆ ਜੀ, ਮਰ ਗਈ, ਲੋਕ ਮੁੱਤਣਾ ਲੱਗ ਗਏ।
ਠੀਕ ਹੈ ਗੱਲ। ਮਤਲਬ ਸੂਈ ਕਿੰਨੇ ਦਿਨ ਦੀ ਹੈ?
ਸੋ ਇਹਨਾਂ ਨੂੰ 22-23 ਦਿਨ ਹੋ ਗਏ।
ਬੱਚੀ ਇਹਦੇ ਨੇੜ ਖੜੀ ਆ, ਜਦੋਂ ਫੋਟੋ ਵੀਡੀਓ ਹੈਗੀ ਆ।
ਹਾਂ, ਸਾਰਾ ਕੁਛ ਆ ਜੀ।
ਠੀਕ ਹੈ ਗੱਲ। ਉਹ ਜਿਹੜੇ ਜਿਸ ਦਿਨ ਮਰੀ ਆ ਉਦੋਂ ਦੀ ਫੋਟੋ ਆ, ਉਹ ਫੋਟੋ ਤੋਂ ਸੱਜਣੋਂ ਤਰੀਕ ਨਿਕਲ ਆਊਗੀ ਹਨਾ, ਵੀ ਕਿੰਨੇ ਕੁ ਦਿਨ ਦਾ ਸੂਆ ਇਹਦਾ, ਕਿਉਂਕਿ ਉਹ ਬੱਚੀ ਨਾਲ ਖੜੀ ਆ।
ਹਾਂ ਜੀ, ਉੱਦਾਂ ਦੀ। ਹਾਂ ਜੀ ਹਾਂ। ਆਪਾਂ ਉਹ ਕੰਮ ਕਰਨਾ ਨਹੀਂ, ਬੱਚਾ ਲਾ ਕੇ ਵੀ ਵੇਚ ਸਕਦੇ, ਪਰ ਆਪਾਂ ਉਹ ਕੰਮ ਕਰਨਾ ਨਹੀਂ।
ਠੀਕ ਹੈ ਗੱਲ। ਇਹ ਜੈਨੂਅਨ ਗਰੰਟੀ ਜੀ ਆਪਣੀ ਵੀ 20 ਤੋਂ 25 ਦਿਨ ਦਾ ਸੂਆ।
ਹਾਂ ਜੀ, ਜ਼ਿੰਮੇਵਾਰੀ ਹੈ ਜੀ।
ਠੀਕ ਹੈ ਗੱਲ। ਉਹ ਬਾਈ ਕਹਿੰਦਾ ਯਾਰ ਚਾਹੇ ਚੈੱਕ ਕੇ ਕਰਾ ਲੇ ਕੋਈ, ਤੇ ਡਾਕਟਰ ਤੋਂ ਵੀ ਚੈੱਕ ਕਰਾ ਲੇ, ਕੁਛ ਤੋਂ ਕੋਈ ਸਮੱਸਿਆ ਵਾਲੀ ਗੱਲ ਨਹੀਂ।
ਹਾਂ ਜੀ ਹਾਂ। ਹਾਂ ਜੀ ਹਾਂ।
ਥਣ ਬਹੁਤ ਸੋਹਣਾ ਲੱਗਿਆ। ਸੁਭਾਅ ਦੀ ਕਿਵੇਂ ਆ ਇਹ?
ਸੁਭਾਅ ਦੀ ਤਾਂ ਬਾਹਲੀ ਵਧੀਆ ਵੱਡੇ ਭਾਈ ਜਮਾ।
ਠੰਡੀ ਜਮੀ ਆ। ਮਾਰੀ ਦੋ ਧਾਰਾਂ ਇਹਦੀਆਂ ਬੜੀਆਂ। ਮਿਲਦੀ ਕਿਵੇਂ ਬਾਈ ਇਹ ਫਿਰ ਟੀਕੇ ਦੇ ਕਿਵੇਂ? ਚਵਾਈ ਦਿਖਾ ਗਿਆ ਰੀ ਕੈਸੀ ਆ ਓਏ। ਦੁੱਧ ਇਹਦਾ ਵੀ ਮੱਝਾਂ ਨਾਲ ਦੀ ਆ ਤਕਰੀਬਨ ਤਕਰੀਬਨ।
ਜਮਾ ਚਿੱਟਾ ਜੀ,
ਅਗਲਿਆਂ ਚ ਵੀ ਮਾਰਦੇ ਬਾਈ, ਛੱਡ ਦੋ ਜੀ। ਥਣ ਦਾ ਸਾਈਜ਼ ਇੰਨਾ ਕਮਾਲ ਦਾ ਲੱਗਿਆ ਵੀ ਹੱਥੀ ਚਵਾਈ ਵਾਲਾ ਥਣ ਲੱਗਿਆ, ਆਪਾਂ ਮੁੱਠੀ ਵਾਲਾ ਕਹਿ ਲੈਂਦੇ ਆ। ਚੋਣ ਚਬਾਉਣ ਦੀ ਬਿਲਕੁਲ ਫੋਕੀ ਆ, ਤੇ ਦੁੱਧ ਦਾ ਜਿਹੜਾ ਕਲਰ ਆ, ਕਲਰ ਇਹਦਾ ਵੀ ਮੱਝਾਂ ਦੇ ਬਰਾਬਰ ਹੀ ਆ ਬਾਈ ਹਨਾ।
ਜਮਾ ਮੱਝਾਂ ਵਰਗਾ, ਕਹਿ ਨਹੀਂ ਸਕਦਾ ਵੀ ਗਾਂ ਦਾ।
17-18 ਕਿਲੋ ਦੁੱਧ ਆ, ਤੁਸੀਂ ਐ ਮੰਨ ਲਿਓ ਵੀ ਚੰਗੇ ਰੇਟ ਵਾਲੀ ਮੱਝ ਨੂੰ ਟੱਕਰ ਦੂ।
ਹਾਂ ਜੀ ਹਾਂ।
ਤੇ ਪੈਸੇ ਇਹਦੇ ਡਾਕਟਰ ਕਿੰਨੇ ਲਵਾਂਗੇ ਫਿਰ?
ਇਹ ਦੇਵਾਂਗੇ 45,000 ਦੀ ਜੀ।
ਫਿਕਸ ਜੀ।
ਹਾਂ, ਮਾਣ ਤਾਣ ਕਰ ਦਾਂਗੇ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਦੇ ਦਾਂਗੇ 45 ਦੀ।
ਜੇ ਕੋਈ ਬੰਦਾ ਬਾਈ ਵੀਡੀਓ ਦੇਖ ਕੇ ਆਉਂਦਾ, 500 ਛੋਟ ਕਰਾਂਗੇ ਮਾਣ ਨਾਲ।
ਹਾਂਜੀ ਠੀਕ ਹੈ ਗੱਲ ਹੈ। ਮਾਨਤਾਨ ਉਹ ਚ ਹੋ ਜਾਊਗਾ।
ਹਾਂ,
ਜੇ ਕਿਸੇ ਨੇ ਡਾਕਟਰ ਇਹ ਦੋਨੇ ਸੂਈਆਂ ਹੋਈਆਂ ਲੈਣੀਆਂ ਹੋਈਆਂ, ਜੋੜੇ ਚ ਡਾ ਦਾਂਗੇ 2-3 ਹਜ਼ਾਰ ਫਿਰ।
ਦੇ ਦਾਂਗੇ ਜੀ, ਡਾ ਦਾਂਗੇ ਜੀ।
ਠੀਕ ਹੈ ਗੱਲ। ਤੇ ਹੁਣ ਆ ਜਾ ਗਰੀ 3 ਨੰਬਰ ਵਾਲੀ, ਤੇ ਆਹ ਬੱਚੀ ਤਾਂ ਬਾਹਲੀ ਸਾਮੀ ਹੋਈ ਆ ਕਿਸੇ ਦੀ ਹਨਾ, ਜਾਨ ਜੂਨ ਵਾਲੀ ਆ।
ਬਹੁਤ ਵਧੀਆ ਜੀ, ਹਜੇ ਹੁਣੀ ਲਾਹੀ ਆ ਲਿਆ ਕੇ ਬਸ।
ਤੋਰ ਬਾਈ ਖੋਲ ਕੇ। ਇਹ ਬਾਈ ਕਹਿੰਦਾ ਹੁਣੇ ਹੁਣੇ ਆਈ ਆ ਹਜੇ। ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜਾ ਜੀ।
ਦੂਜਾ। ਭਲ ਭੁੱਲ ਜੀ ਲੱਗੀ ਕਰਨ ਨਾ।
ਭਾਲ ਜੀ ਹੈ ਜੀ। ਹਾਂ, ਇਹ ਲੈ ਜਾਓ ਜੀ ਇਹ ਹਫਤਾ।
ਕਿੰਨੇ ਕੁ ਦਿਨ ਕੱਢ ਦੂ ਇਹ? ਇੱਕ ਹਫਤਾ।
ਹਾਂ,
ਆ ਤੇ ਵਜੂਦ ਚੰਗਾ, ਜਾਨ ਵੀ ਚੰਗੀ ਆ ਹਨਾ।
ਪਲੂਣ ਨੇ 20 ਕਿਲੋ ਕੱਢਿਆ ਜੀ ਇਹਨੇ।
ਇੱਥੋਂ ਦਿਖਾ ਗਿਆ ਰੀ ਉਹ ਸਾਈਜ਼ ਥਣ ਦਾ ਕਿੰਨਾ ਕਮਾਲ ਦਾ ਲੱਗਿਆ ਇਹਨੂੰ।
ਆਰਡਰ ਅੱਗੇ ਵਾਲੇ ਬੰਨੇ ਬਿਲਕੁਲ ਨਾਲ ਲੱਗਮਾ, ਟੁੱਟਮਾ ਨਹੀਂ ਹੈਗਾ ਕਿਸੇ ਵੀ ਪੱਖ ਤੋਂ, ਤੇ ਜਾਨ ਜੂਨ ਵੀ ਬੱਚੀ 'ਚ ਬਾਹਲੀ ਆ। ਤੇ ਆ ਗਈ ਹਲਕੇ ਜਿਹੇ ਕ੍ਰੋਸ ਅੰਗ 'ਚ ਹਨਾ, ਮੌਸਮ ਝੱਲਣ ਵਾਲੀ ਆ ਜਿੱਦਾਂ ਦਾ ਮੌਸਮ ਆ।
ਹਾਂ ਜੀ, ਕਰਾਓ ਸਾ ਜੀ। ਹਾਂ ਜੀ,
ਤੇ ਬਾਕੀ ਇੱਥੋਂ ਬੱਚੀ ਦਾ ਕਰ ਸਕਦੇ ਹੋ ਤੋਰਾ ਤੂਰਾ ਚੈੱਕ, ਤੇ ਆਰਡਰ ਰੱਖੂਗੀ ਨਾਲ ਲੱਗਵਾ ਤੇ ਥਣ ਰੱਖੂ ਮੁੱਠੀ ਵਾਲਾ, ਕਿਉਂਕਿ ਗਾਵਾਂ 'ਚ ਲੰਬਾ ਥਣ ਤੇ ਟੁੱਟਵਾਂ ਲੇਵਾ ਕਾਮਯਾਬ ਨਹੀਂ ਰਹਿੰਦਾ ਬਾਈ ਹਨਾ।
ਮੁੱਠੀ ਵਾਲਾ ਜੀ। ਨਾ ਨਾ ਜੀ,
ਇਹ ਚੀਜ਼ ਕਾਮਯਾਬ ਆ। ਜਿਵੇਂ ਇਹਦਾ ਲੈਗ ਸਕੋਰ ਵੀ ਬੜਾ ਮਜ਼ਬੂਤ ਆ ਬਾਡੀ ਵਾਲੇ ਪੱਖ ਤੋਂ ਵੀ ਤੇ ਥਣ ਦਾ ਸਾਈਜ਼ ਵੀ। ਜਿਵੇਂ ਇਹ ਆਪਾਂ ਨੇ ਗੱਭਣ ਭੇਜਣੀ ਆ ਕਿਸੇ ਕੋਲ, ਥਣਾਂ ਦੀ ਗਾਰੰਟੀ ਦੀ ਭੇਜ ਦਾਂਗੇ।
ਜ਼ਿੰਮੇਵਾਰੀ ਹੈ ਜੀ ਆਪਣੀ।
ਮਜ਼ਬੂਤ ਬਾਹਲੀ ਆ ਉਸ ਤੋਂ ਨਾ, ਜਿਵੇਂ ਆਪਾਂ ਕਹਿੰਦੇ ਨੇ ਮੱਝ ਦੀ ਬੋਡੀ ਹੁੰਦੀ ਆ।
ਹਾਂ ਜੀ, ਪਹਿਲਾਂ ਅਗਲਾ ਘਰੇ ਲਾ ਲੇ ਗਾਂ, ਪਾਸ ਕਰ ਲੈ, ਫਿਰ ਪੈਸੇ ਦੇ ਦੇ, ਹੋਰ ਬੋਲੋ।
ਠੀਕ ਆ ਗੱਲ ਆ। ਬਾਈ ਕਹਿੰਦਾ ਰੁਪਈਏ ਬਾਅਦ ਚੋਂ ਲੈ ਲਾਂਗੇ, ਜੇ ਆਪਦੇ ਘਰੇ ਬੁਲਾ ਕੇ ਪਾਸ ਕਰ ਲੇ। ਚਾਹੇ ਮੈਂ ਜ਼ਿਆਦਾ ਬੇਨਤੀ ਤਾਂ ਇਹ ਕਰੂੰਗਾ ਵੀ ਇੱਥੋਂ ਹੀ ਪਾਸ ਕਰਕੇ ਲੈ ਜਾਓ, ਕਿਉਂਕਿ ਨਾ ਯਾਰ ਤੁਹਾਡੀ ਖੇਚਲਾ ਵਧੇ ਤੇ ਨਾ ਵਧੇ ਬਾਈ ਦੀ ਖੇਚਲਾ ਹਨਾ।
ਹਾਂ, ਇੱਥੋਂ ਹੀ ਪਾਸ ਕਰਕੇ ਲੈ ਜੀ। ਹਾਂ ਹਾਂ, ਕਿਉਂ ਇਹ ਤਾਂ ਕੰਚ ਦਾ ਸਮਾਨ ਹੈ, ਕੁਛ ਵੀ ਕਰ ਸਕਦੇ।
ਹਾਂ, ਇਹ ਇੱਥੋਂ ਦਿਖਾਈ ਗਰੀ ਆਰਡਰ ਇਹਦਾ ਕੋਈ, ਇਹ ਇੱਥੋਂ ਦਿਖਾ ਗਾਂ ਵਾਲੇ ਬੰਨੇ, ਗਾਂ ਵਾਲੇ ਬੰਨੇ ਆਰਡਰ ਕਿੰਨਾ ਰੱਖਦੀ ਆ। ਤੇ ਨਾੜਾਂ ਨੂੜਾਂ ਵੀ ਸੁੱਖ ਨਾਲ ਫੁੱਲ ਆ ਗਈਆਂ, ਤੇ ਆਰਡਰ ਪਛਾਣ ਨੂੰ ਵੀ ਸੋਹਣਾ ਬਣਾਊ। ਕਿੰਨੇ ਕੁ ਦਿਨ ਕੱਢਦੀ ਆ ਬਾਈ ਇਹ?
ਇਹ ਲੈ ਜੀ ਹਫ਼ਤਾ ਜੀ।
ਇੱਕ ਹਫ਼ਤਾ ਬਣੂ ਬਹੁਤ ਗਰੀ ਇੱਥੋਂ ਅਜੇ ਓਏ, ਇੱਕ ਹਫ਼ਤੇ ਦੀ ਕੱਚੀ ਆ।
ਹਾਂ ਜੀ,
ਇਹਦੇ ਕਿੰਨੇ ਪੈਸੇ ਲੈ ਲਾਂਗੇ ਆਪਾਂ?
ਇਹ ਦੇ ਦਾਂਗੇ 55,000 ਦੀ ਜੀ।
55 ਦੀ ਫਿਕਸ ਜੀ।
ਜਮੀ ਜੀ।
ਇਹ ਬਾਈ ਕਹਿੰਦਾ ਸਿਰਫ ਤੇ ਸਿਰਫ 55,000 ਦੀ ਦੇ ਦਾਂਗੇ। ਜੇ ਹੁੰਦੀ ਸਰਦੀ ਵਾਲੀ ਰੁੱਤ 'ਚ ਫਿਰ ਐ ਮੰਨ ਲਓ ਵੀ ਤੁਹਾਨੂੰ ਮੰਨ ਲਓ 85 85 ਦੇ ਏੜ ਗੇੜ ਪਹੁੰਚ ਜਾਣੀ ਸੀ ਸੂਈ ਇਹਦੀ।
ਹੂੰ। ਹਾਂ ਜੀ,
ਤੇ ਹੁਣ ਮਾਰ ਗਰੀ ਲਾਸਟ ਵਾਲੀ ਤੇ ਕੈਮਰਾ। ਇਹਦਾ ਸੂਆ ਕਿਹੜਾ?
ਇਹਦਾ ਤੀਜਾ ਜੀ।
ਤੀਜਾ ਚੌਥਾ ਤਾਂ ਹੋਊਗਾ ਹਨਾ।
ਹਾਂ ਜੀ, ਲਿਆ ਕੱਢ ਕੇ।
ਤੋਰ ਬਾਈ ਹੋਲ ਕੇ। ਕਿੰਨੇ ਦਿਨ ਕੱਢਦੀ ਆ?
ਇਹ ਲੈਂਦੇ ਜੀ 10 ਦਿਨ 12 ਦਿਨ।
10 ਤੋਂ 12 ਦਿਨ।
ਹਾਂ, ਦੁੱਧ 22 ਤੋਂ ਪਲੱਸ ਦੀ ਜ਼ਿੰਮੇਵਾਰੀ ਆਪਣੀ, ਰਿਸ਼ਤੇਦਾਰੀ ਚਾਹੀ ਹੋਈ ਹੈ ਤਾਂ ਆਪਣੇ।
ਕਿੰਨਾ ਕੁ ਦੁੱਧ ਦੱਸਿਆ ਇਹਦਾ? ਠੀਕ ਹੈ ਗੱਲ। 22 ਤੋਂ ਉੱਪਰ ਦੀ ਬਾਈ ਕਹਿੰਦਾ ਇਹਦੀ ਗਾਰੰਟੀ ਆ।
ਹਾਂ ਹਾਂ, ਇਹ ਤਾਂ ਆਪਣੇ ਆਈ ਮੰਨੋ ਵੀ ਆਪਣੇ ਘਰ ਦੀ ਹੈ।
ਪੱਕੇ 'ਚ ਥੋੜਾ ਜਿਹਾ ਤੋਰੇ ਦਾ ਜ਼ਰੂਰ ਮੰਨਣਗੀਆਂ, ਕਿਉਂਕਿ ਪੈਰ ਪੂਰੇ ਇਹਨਾਂ ਦੇ ਜਿਹੜੀਆਂ ਤੀਜੇ ਸੂਏ 'ਚ ਆ ਗਈਆਂ ਨਾ।
ਬਾਕੀ ਇਹ ਮੂਹਰੀ ਦੀ ਅਲਕਤ ਮੰਨਦੇ ਆ, ਉੱਥੇ ਸਿੰਗਲ 'ਚ ਰਹਿੰਦੇ ਸੀ।
ਠੀਕ ਹੈ ਗੱਲ। ਥਣਾਂ ਦੀ ਇਹਦੀ ਵੀ ਉਹ ਗਾਰੰਟੀ ਰਹੂਗੀ।
ਜਮਾਂ ਜੀ ਜ਼ਿੰਮੇਵਾਰੀ ਹੈ ਜੀ।
ਪੈਰ ਥੋੜੇ ਜ਼ਿਆਦਾ ਕਰਤੇ ਥੱਲੋਂ ਨਾ, ਉਹਦੇ ਕਰਕੇ ਥੋੜੀ ਮੰਨਦੀ ਆ ਪ੍ਰੋਬਲਮ।
ਇਹ ਪੱਕਾ ਮੰਨਦੇ, ਜਿੱਥੋਂ ਲਿਆਂਦੀ ਰਿਸ਼ਤੇ 'ਚ ਉੱਥੇ ਕੱਚੇ 'ਚ ਸੀ 24 ਘੰਟੇ ਇਹ।
ਠੀਕ ਹੈ ਗੱਲ। ਇਹ ਕਿੰਨੇ ਦਿਨ ਕੱਢੂ?
ਇਹ 10-12 ਦਿਨ ਜੀ।
10 ਤੋਂ 12 ਦਿਨ।
ਹਾਂ ਜੀ,
ਗਰਮੀ ਗੁਰਮੀ ਦੇ ਹਿਸਾਬ ਨਾਲ 20 ਕਿਲੋ ਦੀ ਓਟ ਦੇ ਦੇਗਾ ਆ 20 ਦੀ।
ਜਮਾਂ ਜੀ, ਕੋਈ ਹੌਂਕਦੀ ਨਹੀਂ, ਕੁਛ ਨਹੀਂ ਕਰਦੀ।
ਠੀਕ ਹੈ ਗੱਲ। ਕਮਾਲ ਆ ਜੋ ਬਰਾ ਇੱਥੋਂ। ਇੱਕ ਹਫਤਾ ਬਾਈ ਕਹਿੰਦਾ ਤਾਂ ਪੈਂਡਿੰਗ ਹੈ, ਤੇ ਥਣਾਂ ਦੀ ਗਾਰੰਟੀ ਇਹਦੀ ਵੀ ਰਹੂਗੀ ਆਪਣੀ।
ਜਮਾਂ ਜੀ, ਖਿੱਚ ਕੇ ਦਿਖਾ ਦਾਂਗੇ ਚੇਪਾ ਵੀਡੀਓ 'ਚ।
ਠੀਕ ਹੈ ਗੱਲ। ਚਲ ਵੀਡੀਓ ਤੇ ਚੇਪਾ ਕਰ ਲਈ ਲਾਉਣਾ, ਜਲਦੀ ਸੂਪਾਂ ਦੀ ਆ।
ਨਾ ਲਾ ਦਾਂਗੇ, ਕੋਈ ਗੱਲ ਨਹੀਂ।
ਉਹ ਬਾਕੀ ਜਿਹੜੇ ਭਰਾ ਨੂੰ ਯਾਰ ਗੱਬਣ ਪਸੰਦ ਆਉਣਗੀਆਂ ਉਹ ਚੇਪਾ ਲਾ ਕੇ ਲੈ ਜਾਓ। ਬਾਰ-ਬਾਰ ਇਹੀ ਕਹਿਣਾ ਉਹਨਾਂ ਵੀਡੀਓ 'ਚ ਵੀ ਜਿਹਨੂੰ ਸੂਆ ਸਮਾਰਿਆ ਪਸ਼ੂ ਪਸੰਦ ਆਉਂਦਾ ਉਹ ਡੰਗ ਦੋ ਡੰਗ ਚੋ ਕੇ ਲੈ ਜਾਇਆ ਕਰੋ। ਜਿਹੜਾ ਸੱਜਣ ਤੁਹਾਨੂੰ ਡੰਗ ਦੋ ਡੰਗ ਨਹੀਂ ਪਸ਼ੂ ਚਬਾਉਂਦਾ ਕਹਿ ਕੇ, ਮੈਂ ਕਹਿੰਦਾ ਹੁੰਦਾ ਵੀ ਯਾਰ ਉੱਥੋਂ ਪਸ਼ੂ ਵੀ ਨਾ ਲਿਆ ਕਰੋ, ਕਿਉਂਕਿ ਜਦੋਂ ਆਪਣਾ ਪਸ਼ੂ ਖਰਾਬ ਆ ਆਪਾਂ ਨੂੰ ਚਬਾਉਣ 'ਚ ਕੋਈ ਦਿੱਕਤ ਵੀ ਨਹੀਂ ਹੈਗੀ।
ਹਾਂ ਜੀ ਹਾਂ,
ਇਹਦਾ ਰੇਟ ਕੀ ਰਹੂਗਾ?
ਇਹ ਵੀ 55,000 ਦੀ ਦੇ ਦਾਂਗੇ।
ਇਹ ਵੀ 55 ਦੀ।
ਹਾਂ ਜੀ,
55 ਮੈਂ 1,10,000 ਹੋ ਗਿਆ। ਡਾਕਟਰ ਜੋੜਾ ਕਿੰਨੇ ਦਾ ਕਰਦੀ ਹੈ ਫਿਕਸ ਜਾਂ ਜਮੀ ਫਿਰ?
ਇੱਕ ਪੰਜ ਦਾ ਜੀ, ਇੱਕ ਪੰਜ ਦਾ, ਤੇਰਾ ਮਾਣ ਬਸ, ਤੇਰਾ ਮਾਣ ਇੱਕ ਪੰਜ ਕਰ ਦਾਂਗੇ।
ਹੈ ਪੂਰੇ ਭਾਰੇ ਦਾ ਨਹੀਂ ਹੈ? ਪੂਰੇ ਭਾਰੇ ਦਾ ਨਹੀਂ ਕਰਦਾ ਹੈ?
ਦੇਖੋ ਬਹੁਤ ਵਧੀਆ ਬੱਚੀ,
ਠੀਕ ਹੈ ਗੱਲ। ਬੱਚੀ ਚੰਗੀ ਆ ਲੈ ਬਾਈ ਕਹਿੰਦਾ ਚੇਪਾ ਵੀ ਤੁਹਾਨੂੰ ਲਾ ਕੇ ਦਿਖਾ ਦਿੰਦਾ ਇਹਦਾ। ਮੈਂ ਸੂਪਾਂ ਦੀ ਕਈ ਵਾਰੀ ਪਹਿਲਾਂ ਫਿਰ।
ਨਹੀਂ ਸੁਣਦੀਆਂ ਕੁਛ ਨਹੀਂ ਹਜੇ।
ਠੀਕ ਹੈ ਗੱਲ।
ਤੇ ਬਾਕੀ ਉਹੀ ਗੱਲ ਆ, ਵਪਾਰੀ ਭਰਾ ਵੀ ਯਾਰ ਕਾਮਯਾਬੀ ਪਸ਼ੂ ਲੈ ਕੇ ਆਉਂਦਾ ਥੱਲੇ ਦਾ, ਕਿਉਂਕਿ ਉਹਨੇ ਵੀ ਅੱਗੇ ਵੇਚਣਾ ਹੁੰਦਾ ਲਿਜਾ ਕੇ। ਉਹ ਸੀਨ ਤਾਂ ਹੁੰਦਾ ਨਹੀਂ ਵੀ ਉਹਨੇ ਕੋਈ ਪਸ਼ੂ ਨੂੰ ਪੜਨ ਲਾਉਣਾ ਹੁੰਦਾ, ਉਹਨੇ ਵੀ ਵਿਕਰੀ ਵਾਸਤੇ ਲਿਆਉਣਾ ਹੁੰਦਾ। ਤੇ ਜੋੜਾ ਫਿਕਸ ਜਾਂ ਬਾਈ ਕਹਿੰਦਾ 1 ਲੱਖ ਦਾ ਹੋ ਜੂ ਬਾਈ ਇਹ?
ਪੰਜ ਦਾ ਕਰਦਾ ਜੀ।
1.5 ਦਾ ਇਹ ਜੋੜਾ ਜੇ ਫਿਕਸ ਜਾਂ ਕਿਸੇ ਭਰਾ ਨੇ ਲੈਣਾ। ਇਹ ਵੱਛੀ 45 ਦੀ ਆ, 17-18 ਕਿਲੋ ਤਿਆਰ ਆ, ਮਾਨਤਾਨ ਹੋ ਜਾਊਗਾ। ਤੇ ayershyercowcows ਵੱਛੀ ਹੈਗੀ ਆ 65,000 ਦੀ, ਥੋੜਾ ਬਹੁਤਾ ਮਾਨਤਾਨ ਜਾਂ ਹੋ ਜਾਊਗਾ, ਇਹਦੇ ਚ ਕੋਈ ਜ਼ਿਆਦਾ ਅੰਤਰ ਨਹੀਂ ਹੈਗਾ। ਤੇ ਬਾਕੀ ਨੰਬਰ ਕਿੰਨਾ ਜੀ?
78890 ਜੀ, 09627 ਜੀ।
78890 09627।
27 ਜੀ।
ਲੌਂਗੋਵਾਲ ਮੇਨ ਅੱਡੇ ਦੇ ਬਿਲਕੁਲ ਨੇੜੇ ਆ ਨੌਰਾ। ਬਾਈ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਜਿਹੜਾ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।